ਨਸ਼ਾ ਅਜੋਕੇ ਪੰਜਾਬ ਦੀ ਇੱਕ ਐਸੀ ਬੁਰਾਈ ਹੈ ਜਿਹਦੇ ਨਾਲ ਨੌਜਵਾਨਾਂ ਦੀ ਜਾਨ ਤਾਂ ਜਾ ਹੀ ਰਹੀ ਹੈ, ਪਰਿਵਾਰਾਂ ਦੇ ਪਰਿਵਾਰ ਵੀ ਦੁਖੀ ਹੋ ਰਹੇ ਆ ਤੇ ਉਹ ਪਰਿਵਾਰਾਂ ਦੇ ਪਰਿਵਾਰ ਇਸ ਨਰਕ ਨੂੰ ਭੋਗ ਰਹੇ ਆ। ਅੱਜ ਅਸੀਂ ਹੁਣੇ ਹੀ ਜਿਹੜੀ ਤੁਹਾਡੀ ਗੱਲਬਾਤ ਕਰਵਾ ਰਹੇ ਸੀ ਅਮਨ ਜੀ ਦੇ ਨਾਲ, ਉਹਨਾਂ ਦੀ ਵਾਈਫ ਦੇ ਨਾਲ ਵੀ ਗੱਲਬਾਤ ਕਰਾਵਾਂਗੇ। ਉਹਨਾਂ ਨੇ ਕਿਵੇਂ, ਕਿਹੜੇ ਯਤਨਾਂ ਨਾਲ, ਕਿਹੜੇ ਸਾਧਨਾਂ ਨਾਲ ਆਪਣੇ ਪਤੀ ਦਾ ਨਸ਼ਾ ਛੁਡਵਾਇਆ ਤੇ ਉਹਨੂੰ ਦੁਬਾਰਾ ਆਸਾਨ ਜ਼ਿੰਦਗੀ, ਇੱਜ਼ਤ ਦੀ ਜ਼ਿੰਦਗੀ ਦੇ ਵਿੱਚ ਲੈ ਕੇ ਆਏ। ਤੇ ਕਿਵੇਂ ਤੁਹਾਨੂੰ ਪਹਿਲਾਂ ਪਤਾ ਕਿਵੇਂ ਲੱਗਿਆ ਸੀ ਵੀ ਇਹ ਨਸ਼ਾ ਕਰਨ ਲੱਗ ਗਏ?
ਇਹ ਨਸ਼ਾ ਕਰਨ ਦਾ ਸਾਨੂੰ ਪਤਾ ਲੱਗਿਆ, ਮੇਰੇ ਕੋਲੇ ਪਹਿਲਾਂ ਬੇਟਾ ਹੋ ਕੇ ਮੁੱਕ ਗਿਆ ਸੀ, ਉਸ ਤੋਂ ਬਾਅਦ ਨਾ ਪਤਾ ਲੱਗਿਆ ਸਾਨੂੰ ਵੀ ਇਹ ਨਸ਼ਾ ਕਰਨ ਲੱਗ ਗਿਆ।
ਅੱਛਾ ਜੀ।
ਨਸ਼ੇ ਤੋਂ ਬਾਅਦ ਮੁੜ ਕੇ ਵੀ ਸਾਡੀ ਰਿਸ਼ਤੇਦਾਰੀ 'ਚ ਕੋਈ ਸੀਗਾ ਪ੍ਰੋਗਰਾਮ, ਅਸੀਂ ਉੱਥੇ ਗਏ। ਉੱਥੋਂ ਬਾਅਦ ਇਹਨੇ ਵੀ ਰਾਹ 'ਚ ਇਹਨੂੰ ਪੁਲਿਸ ਵਾਲਿਆਂ ਨੇ ਫੜ ਲਿਆ, ਜਦੋਂ ਰਾਹ 'ਚ ਬਹਿ ਕੇ ਨਸ਼ਾ ਲਾਉਣ ਲੱਗਿਆ ਇਹ। ਤੇ ਉੱਥੋਂ ਅਸੀਂ ਛੁਡਵਾ ਕੇ ਤੇ ਮੁੜ ਕੇ ਇਹਨੂੰ ਲੈ ਕੇ ਆਂਦਾ। ਜਦੋਂ ਬਾਅਦ ਦੇ ਵਿੱਚੋਂ ਇਹਨਾਂ ਨੇ ਵੀ ਬਹੁਤ ਸਾਡੇ ਘਰੇ ਰੌਲਾ ਪਿਆ, ਮੇਰੇ ਮਾਪਿਆਂ ਦੇ ਵੀ ਅਸੀਂ ਲੈ ਜਾਣਾ। ਜਿਹੜਾ ਮੇਰਾ ਸਹੁਰਾ ਸੀ ਉਹ ਲੱਤੋਂ ਆਰੀ ਸੀਗਾ, ਉਹ ਰੋਣ ਲੱਗ ਗਿਆ, ਕਹਿੰਦਾ ਮੈਂ ਮਰ ਜਾਊਂਗਾ ਜੇ ਕਿ ਵੀ ਤੁਸੀਂ ਇਹਨੂੰ ਲੈ ਗਏ ਤਾਂ। ਤੇ ਮੇਰਾ ਪਾਪਾ ਫੇਰ ਵੀ ਸਮਝਦਾਰ ਸੀ, ਉਹ ਫੇਰ ਮੈਨੂੰ ਛੱਡ ਗਿਆ। ਉਸ ਤੋਂ ਬਾਅਦ ਵੀ ਇਹ ਕਰਦਾ ਰਿਹਾ ਨਸ਼ਾ, ਉਹ ਆਂਦਾ ਜਿੰਨਾ ਚਿਰ ਮੈਂ ਬੈਠਾ ਵੀ ਓਨਾ ਚਿਰ ਵੀ ਕੋਈ ਦਿੱਕਤ ਨਹੀਂ ਗੀ, ਪਰ ਓਨਾ ਚਿਰ ਮੈਨੂੰ ਕੋਈ ਕੰਮ ਵੀ ਨਹੀਂ ਬਾਹਰ ਕਰਨ ਦਿੱਤਾ ਗਾ। ਤੇ ਜਦੋਂ ਪਰ ਇਹ ਪਾਪਾ ਜੀ ਦੀ ਡੈਥ ਹੋ ਗਈ ਇਹਨਾਂ ਦਾ ਵੀ, ਫਿਰ ਇਹ ਉਦੋਂ ਵੀ ਜ਼ਿਆਦਾ ਵੱਧ ਗਏ ਨਸ਼ੇ ਤੋਂ। ਇਹਨਾਂ ਨੂੰ ਕੋਈ ਮਰੇ ਦਾ ਨਹੀਂ, ਕੋਈ ਕਾਸੇ ਦਾ ਨਹੀਂ, ਤੇ ਜਾਣੀ ਕਿ ਬਹੁਤ ਜ਼ਿਆਦਾ ਇਹ ਤੰਗ ਕਰਨ ਲੱਗ ਗਏ। ਮੁੜ ਕੇ ਜਿਹੜੀ ਮੇਰੀ ਭੂਆ ਸੱਸ ਸੀਗੀ, ਉਹਨਾਂ ਨੇ ਵੀ ਸਾਨੂੰ ਅਲੱਗ ਕਰਤਾ ਸੀ, ਜੇਠ ਨੇ ਮੇਰੇ ਨੇ ਤੇ ਮੇਰੀ ਭੂਆ ਸੱਸ ਨੇ। ਸਾਡੇ ਕੋਲੇ ਇੱਕ ਲਾਈਟ ਦਾ ਪ੍ਰਬੰਧ ਵੀ ਨਹੀਂ ਹੁੰਦਾ ਸੀਗਾ ਕਿਸੇ ਮੌਕੇ। ਮੈਂ ਸਾਰੀ ਸਾਰੀ ਰਾਤ ਵੀ ਪੱਖੀਆਂ ਝੱਲੀ ਜਾਣੀਆਂ ਬੱਚਿਆਂ ਨੂੰ, ਬੱਚੇ ਛੋਟੇ ਸੀਗੇ, ਮੁੰਡਾ ਤਾਂ ਸੀਗਾ 7 ਕੁ ਸਾਲਾਂ ਦਾ ਤੇ ਗੁੜੀਆ 3-4 ਸਾਲਾਂ ਦੀ ਸੀਗੀ। ਮੈਂ ਸਾਰੀ ਸਾਰੀ ਰਾਤ ਪੱਖੀ ਝੱਲੀ ਜਾਣਾ, ਮੈਂ ਆਖਣਾ ਵੀ ਚੱਲ ਕਿਤੇ ਤਾਂ ਦਿਨ ਫਿਰੂਗਾ। ਫਿਰ ਅਖੀਰ ਨੂੰ ਮੇਰੇ ਪਥਰੀ, ਰੋਟੀ ਨਾ ਖਾਣੀ ਅਸੀਂ ਦੋ ਦੋ ਦਿਨ, ਤੇ ਫਿਰ ਮੇਰੇ ਪਥਰੀ ਦਾ ਦਰਦ ਉੱਠ ਖੜਾ, ਅਸੀਂ ਆਪਰੇਸ਼ਨ ਕਰਵਾਇਆ। ਇਹਨੂੰ ਕੋਈ ਨਹੀਂ ਵੀ ਕੋਈ ਮਰੇ ਕੋਈ ਜੀਵੇ ਕੁਛ ਹੋਵੇ, ਇਹਨੂੰ ਪੈਸਾ ਚਾਹੀਦਾ ਸੀ, ਮੈਨੂੰ ਪੈਸਾ ਦਿਓ, ਮੈਨੂੰ ਪੈਸਾ ਦਿਓ। ਮੁੜ ਕੇ ਬਾਅਦ ਦੇ ਵਿੱਚੋਂ ਸਾਨੂੰ ਵੀ ਉਹ ਹੋਇਆ ਵੀ ਮਹਿਸੂਸ ਜਿਹਾ ਹੋਇਆ। ਮੁੜ ਕੇ ਮੇਰੇ ਪਾਪਾ ਇੱਥੋਂ ਸਮਾਨ ਚੱਕ ਕੇ ਲੈ ਗਿਆ। ਜਦੋਂ ਸਮਾਨ ਚੱਕ ਕੇ ਲੈ ਗਿਆ, ਇਹ ਬਾਅਦ ਦੇ ਵਿੱਚੋਂ ਨਾ ਡਿੱਗ ਪਏ ਜੈਤੋ ਮੰਡੀ, ਤੇ ਸਾਨੂੰ ਤੀਜੇ ਦਿਨੋਂ ਪਤਾ ਲੱਗਿਆ ਇਹਨਾਂ ਦਾ ਵੀ ਇਹ ਵੀ ਉੱਥੇ ਡਿੱਗ ਪਿਆ। ਤੇ ਜਦੋਂ ਵੀ ਇਹ ਸਾਨੂੰ ਪਤਾ ਲੱਗਿਆ, ਅਸੀਂ ਗਏ ਸੁਬਾਹ, ਅਸੀਂ ਜਾ ਕੇ ਦੇਖਿਆ ਇਹਦੇ ਸੜੇ ਲੀੜੇ ਪਾਏ ਵੇ ਤੇ ਇਹਦਾ ਕੋਈ ਹਾਲ ਨਾ, ਇਹਦੇ ਲੱਗੀਆਂ ਹੋਈਆਂ ਪਾਈਪਾਂ ਪੂਪਾਂ ਮੂੰਹ 'ਚ। ਅਸੀਂ ਆਖਿਆ ਚੱਲ ਹੁਣ ਹੀ ਸੁਧਰ ਜੂਗਾ। ਅਸੀਂ ਫੇਰ ਗਏ ਉੱਥੇ, ਫਿਰ ਇਹਦਾ ਇਲਾਜ ਕਰਵਾਇਆ। ਇਲਾਜ ਕਰਵਾਉਣ ਤੋਂ ਬਾਅਦ ਬਾਵਜੂਦ ਵੀ ਇਹ ਦੁਬਾਰਾ ਫੇਰ ਲੱਗ ਗਿਆ ਨਸ਼ੇ ਤੇ।
ਜਿਵੇਂ ਜਿਵੇਂ ਸੈਂਟਰਾਂ ਚੋਂ ਆ ਕੇ ਅਕਸਰ ਹੀ ਨੌਜਵਾਨ ਲੱਗ ਜਾਂਦੇ ਆ।
ਹਾਂਜੀ ਹਾਂਜੀ, ਇਹ ਉੱਥੋਂ 15 ਦਿਨ ਇਹਨੇ 15-20 ਦਿਨ ਇਹ ਬੋਲਿਆ ਨਾ। ਜਦੋਂ 15-20 ਦਿਨ ਬੋਲਿਆ ਨਾ, ਮੇਰੇ ਮੂੰਹ ਤੇ ਤਾਂ ਕੋਈ ਕੁਛ ਆਖੇ ਨਾ, ਸਾਰੇ ਆਖਣ ਵੀ ਇਹ ਬਚਦਾ ਨਹੀਂ, ਬਚਦਾ ਨਹੀਂਗਾ। ਵੀ ਬਾਅਦ ਦੇ ਵਿੱਚੋਂ ਇਹ ਫੇਰ ਆ ਕੇ ਵੀ ਜਦੋਂ ਇਹ ਮਾੜਾ ਜਿਹਾ ਤੁਰਨ ਫਿਰਨ ਲੱਗ ਗਿਆ, ਬੜਾ ਮੈਂ ਇਹਦਾ ਸਾਥ ਦਿੱਤਾ, ਫੇਰ ਲੱਗ ਗਿਆ। ਮੁੜ ਕੇ ਹੁਣ ਕੁਜਰਤ ਵੱਲੋਂ ਹੀ ਇੱਥੇ ਲੜਾਈ ਹੋਈ ਮੰਡੀਰ ਦੀ, ਤੇ ਵੀ ਮੰਡੀਰ ਨੇ ਜਦੋਂ ਇਹਦੇ ਲੱਤ ਤੇ ਮਾਰਿਆ, ਆ ਸਾਰੀ ਧੌਣ ਵੱਢਤੀ। 15 ਦਿਨ ਅਸੀਂ ਫੇਰ ਦਾ ਮੁੜ ਕੇ ਮੈਂ ਇਹਨੂੰ ਕਹਿਤਾ ਵੀ ਹੁਣ ਮੇਰੇ ਕੋਲੇ ਤਮਾਨ ਹੈ ਨਹੀਂ, ਨਾ ਮੇਰੇ 'ਚ ਇੰਨੀ ਹਿੰਮਤ ਆ, ਵੀ ਮੈਂ ਹਿੰਮਤ ਹਾਰ ਚੁੱਕੀ ਸੀ ਵੀ ਕਿ ਮੇਰੇ ਕੋਲੋਂ ਇਦੋਂ ਵੱਧ ਹੋ ਹੀ ਨਹੀਂ ਸਕਦਾਗਾ। ਵੀ ਜੇ ਤੂੰ, ਮੈਂ 1.5 ਸਾਲ ਦੁਕਾਨ ਤੇ ਕੰਮ ਕੀਤਾ, ਮੈਂ ਆਪਦੇ ਬੱਚਿਆਂ ਨੂੰ ਪਾਲਣ ਦੀ ਮਾਰੀ ਨੇ, ਪਰ ਮੈਂ ਬੱਚੇ ਨਹੀਂ ਛੱਡੇਗੇ। ਜੇ ਮੈਂ ਅੱਜ ਇਹਨੂੰ ਵੀ ਛੱਡਦੀ ਸੀਗੀ, ਫਿਰ ਵੀ ਮੈਂ ਕਹਿ ਦਿੰਦੀ ਸੀ ਇਹਦਾ ਕੌਣ ਆ? ਨਾ ਇਹਦੀ ਮਾਂ ਨਾ ਇਹਦਾ ਪਿਓ ਆ। ਭਰਾ ਨੇ ਵੀ ਜਦੋਂ ਅੱਡ ਕਰਤਾ ਸੀਗਾ, ਹੋਰ ਕੁਝ ਵੀ ਨਹੀਂ ਰਹਿ ਗਿਆ ਸੀ ਇਹਦੇ ਪੱਲੇ। ਵੀ ਮੈਂ ਨਾ ਆਪ ਦੁਕਾਨ ਤੇ ਕੰਮ ਕਰ ਕਰਕੇ ਆਪਦੇ ਬੱਚੇ ਪਾਲੇ ਆ। ਮੈਂ ਹਜੇ ਵੀ ਮਹਾਰਾਜ ਅੱਗੇ ਇਹੀ ਅਰਦਾਸ ਕਰਦੀ ਆ ਵੀ ਕੋਈ ਵੀ ਜਨਾਨੀ ਹਿੰਮਤ ਨਾ ਹਾਰੇ, ਪਰ ਜਿਹੜਾ ਕੋਈ ਨਸ਼ੇ ਦੇ ਦਲਦਲ 'ਚ ਫਸਿਆ ਉਹਦਾ ਸਾਥ ਦਿਓ, ਸਾਥ ਦੇ ਕੇ ਉਹਨੂੰ ਆਪਦੇ ਬੰਨੀ ਘੁਮਾਓ। ਜਿਹੜਾ ਕੋਈ ਛੱਡ ਕੇ ਉੱਠ ਜਾਂਦਾ, ਉਹ ਕੋਈ ਨਸ਼ਾ ਨਹੀਂ ਛੱਡ ਸਕਦਾ ਗਾ, ਜਿਹਦੇ ਜਿਵੇਂ ਹੁਣ ਘਰ ਬਰਬਾਦ ਹੋ ਜਾਂਦਾ। ਉਸ ਕਰਕੇ ਵੀ ਮੈਂ ਇਹਦਾ ਧੰਨਵਾਦ ਕਰਦੀ ਹਾਂ ਵੀ ਜੋ ਕਿ ਅਸੀਂ ਇਦੋਂ ਪਹਿਲਾਂ ਬਹੁਤ ਖਿਆਂਗਾ।
ਜਦੋਂ ਇਹ ਪੈਸੇ ਮੰਗਦੇ ਸੀ, ਤੁਹਾਡੇ ਕੋਲੇ ਹੁੰਦੇ ਵੀ ਨਹੀਂ ਸੀ, ਫਿਰ ਤੁਸੀਂ ਕਿਵੇਂ ਪੈਸਿਆਂ ਦਾ ਇੰਤਜ਼ਾਮ ਕਰਦੇ?
ਕਈ ਵਾਰੀ ਕਿਸੇ ਤੋਂ ਮੰਗ ਕੇ ਲਿਆ ਕੇ ਦੇਣੇ, ਨਹੀਂ ਕੁੱਟਮਾਰ ਕਰਦਾ ਸੀਗਾ। ਵੀ ਜਿਵੇਂ ਲੁਕੋ ਕੇ ਰੱਖ ਲੈਣੇ, ਜੇ ਹੁਣ ਮਾਪੇ ਦੇ ਕੇ ਜਾਂਦੇ ਉਹ ਲੁਕੋ ਕੇ ਰੱਖ ਲੈਣੇ। ਵੱਧ ਤੋਂ ਵੱਧ ਸਾਥ ਮੇਰੇ ਮਾਪਿਆਂ ਨੇ ਦਿੱਤਾ, ਕਿਉਂਕਿ ਉਹ ਆਟੇ ਤੱਕ ਦਾ ਵੀ ਉਹ ਪ੍ਰਬੰਧ ਮੈਨੂੰ ਕਰਕੇ ਦੇ ਕੇ ਜਾਂਦੇ ਰਹੇ। ਬਹੁਤ ਬਹੁਤ ਧੰਨ ਮੇਰੇ ਪਾਪੇ ਦਾ, ਜੋ ਕਿ ਮੇਰੇ ਸਾਥ ਦਿੱਤਾ ਉਹਨਾਂ ਨੇ, ਤੇ ਬਹੁਤ ਧੰਨਵਾਦ ਸਾਰਿਆਂ ਦਾ, ਤੇ ਵੀ ਮੇਰਾ ਸਾਥ ਦਿੰਦੇ ਰਹੇ। ਪਰ ਜਦੋਂ ਮੈਨੂੰ ਇਕੱਲੀ ਨੂੰ ਛੱਡਤਾ ਸੀਗਾ ਤੇ ਉਦੋਂ ਮੈਂ ਬਹੁਤ ਔਖੀ ਹੋ ਗਈ ਸੀਗੀ। ਮੈਨੂੰ ਉਹਨਾਂ ਨੇ ਐਂ ਵੀ ਕਹਿਤਾ ਸੀ ਤੇਰੇ ਨਾਲ ਵਰਤਣਾ ਨਹੀਂ, ਪਰ ਫਿਰ ਹੁਣ ਵੀ ਉਹਨਾਂ ਨੇ ਦੁਕਾਨ ਦੇ ਵਿੱਚ ਸਾਡਾ ਪੂਰਾ ਸਾਥ ਦੇ ਰਹੇ ਆ। ਵੀ ਸਾਰਾ ਅਸੀਂ ਕਹਿੰਦੇ ਆ ਵੀ ਸਮਾਨ ਪਾ ਕੇ ਦਿੰਨੇ ਆ ਅਸੀਂ, ਤੁਸੀਂ ਆਪਦੀ ਦੁਕਾਨ ਚਲਾਓ, ਆਪਦਾ ਕੰਮ ਚਲਾਓ। ਤੇ ਪਰ ਹੁਣ ਇਹ ਵੀ ਨਸ਼ਾ ਛੱਡ ਚੁੱਕਿਆ, ਸਾਨੂੰ ਇਹੀ ਬਹੁਤ ਖੁਸ਼ੀ ਆ ਵੀ ਇਹਨੇ ਨਸ਼ਾ ਛੱਡਤਾ।
ਫਿਰ ਐਂ ਵੀ ਹੁੰਦਾ ਜਦੋਂ ਬੰਦਾ ਨਸ਼ਾ ਕਰਨ ਲੱਗ ਜਾਂਦਾ, ਜਿਵੇਂ ਤੁਸੀਂ ਹਨਾ ਪੈਸੇ ਮੰਗ ਕੇ ਲਿਆ ਕੇ ਦੇਣੇ ਨਸ਼ੇ ਵਾਸਤੇ।
ਹਾਂਜੀ ਹਾਂਜੀ, ਮੁੜ ਕੇ ਅਗਲੇ ਦੇ ਕਈ ਵਾਰੀ ਮੁੜਦੇ ਵੀ ਨਹੀਂ ਸੀਗੇ ਪੈਸੇ ਅਗਲੇ ਦੇ।
ਉਹ ਬਾਅਦ ਚ ਅਗਲੇ ਲੋਕਾਂ ਨੂੰ ਵੀ, ਜਿਹੜਾ ਦੇਣਦਾਰ ਹੁੰਦਾ ਉਹਨੂੰ ਵੀ ਪਤਾ ਲੱਗ ਜਾਂਦਾ ਵੀ ਇਹ ਤਾਂ ਇਸ ਦੇ ਨਸ਼ਾ ਹੀ ਕਰਨਗੇ, ਤੇ ਉਹ ਵੀ ਫਿਰ ਜਵਾਬ ਦੇਣ ਲੱਗ ਜਾਂਦੇ। ਫਿਰ ਮੁੱਖ ਆਮ ਲੋਕਾਂ ਨੇ ਵੀ ਫਿਰ ਮੋੜ ਲਿਆ ਸੀ ਮੂੰਹ।
ਹਾਂਜੀ ਹਾਂਜੀ, ਸਭ ਨੇ ਹੀ। ਗਲੀ 'ਚ ਕੋਈ ਬੁਲਾਉਂਦਾ ਨਹੀਂ ਸੀਗਾ, ਕੋਈ ਐ ਨਹੀਂ ਆਂਦਾ ਸੀਗਾ ਵੀ ਚਾਹੇ ਤੁਸੀਂ ਭੁੱਖੇ ਬੈਠੇ ਆ, ਚਾਹੇ ਤੁਸੀਂ ਰੋਟੀ ਖਾਧੀ ਆ ਚਾਹੇ ਨਹੀਂ ਖਾਧੀ। ਸਾਰੀ ਗਲੀ ਗੁਆਂਢ ਨੇ ਵੀ ਬੁਲਾਉਣੋਂ ਹਟ ਗਏ ਸੀਗੇ।
ਤੇ ਭੁੱਖ ਤੇ ਇਹਦਾ ਤਰਸ ਵੀ ਨਹੀਂ ਆਉਂਦਾ ਸੀ, ਆਪਣੇ ਬੱਚਿਆਂ ਦਾ ਵੀ ਨਹੀਂ ਆਉਂਦਾ ਸੀ ਇਹਨਾਂ ਨੂੰ?
ਇਹਨਾਂ ਨੂੰ ਕੋਈ ਤਰਸ ਨਹੀਂ ਸੀ, ਪਰ ਕਿਉਂ ਇਹਨਾਂ ਨੂੰ ਨਸ਼ੇ ਦੀ ਦਲਦਲ ਲੱਗੀ ਸੀਗੀ। ਇਹਨਾਂ ਨੂੰ ਆਏ ਸੀ ਸਾਨੂੰ ਨਸ਼ਾ ਮਿਲੇ, ਸਾਡੇ ਨੂੰ ਬੱਚੇ ਮਰਦੇ ਆ ਮਰਨ, ਬਚਦੇ ਆ ਬਚਣ।
ਉਦੋਂ ਐਸੀ ਦਿਮਾਗ ਤੇ ਪੱਟੀ ਵੱਜ ਜਾਂਦੀ ਹੈ।
ਦਿਮਾਗ ਤੇ ਇਹੋ ਜਿਹਾ ਇਹਨਾਂ ਦੇ ਹੋ ਜਾਂਦਾ ਮੁੜ ਕੇ ਤਾਂ ਨਸ਼ੇ ਵਾਲਿਆਂ ਦੇ।
ਫਿਰ ਤੁਸੀਂ ਫਿਰ ਇਹਨਾਂ ਨੂੰ ਕੱਢਿਆ ਕਿਵੇਂ? ਫਿਰ ਕੀ ਇਹਨਾਂ ਨਾਲ ਗੱਲਬਾਤ ਕੀਤੀ, ਕਿਵੇਂ ਇਹਨਾਂ ਦਾ ਸਾਥ ਦਿੱਤਾ, ਇਹ ਜ਼ਰੂਰ ਦੱਸੋ।
ਇਹਨਾਂ ਦਾ ਸਾਥ ਬਸ ਬਿਮਾਰੀ ਦੇ ਬਾਅਦ ਜਦੋਂ ਇਹ ਮਾੜਾ ਮੋਟਾ ਸੈੱਟ ਹੋਏ ਤੇ ਉਦੋਂ ਬਾਅਦ ਚ ਮੈਂ ਇਹਨਾਂ ਨੂੰ ਇਹ ਗੱਲ ਆਖੀ, ਮੈਂ ਆਖਿਆ ਵੀ ਹੁਣ ਆਪਣੇ ਕੋਲੇ ਤਮਾਨ ਵੀ ਨਹੀਂ ਰਹਿ ਗਿਆ। ਤੇ ਇਹਨਾਂ ਨੇ ਦੁਕਾਨਾਂ ਤੱਕ ਵੀ ਗਹਿਣੇ ਕਰਤੀਆਂ ਸੀ, ਅਸੀਂ ਉਹ ਵੀ ਪੈਸੇ ਦੇ ਕੇ ਮੇਰੇ ਪਾਪਾ ਜੀ ਨੇ ਛਡਾਈਆਂ। ਤੇ ਵੀ ਉਹਦਾ ਕਰਕੇ ਵੀ ਸਾਨੂੰ ਐਂ ਹੋ ਗਿਆ ਸੀ ਵੀ ਬਸ ਹੁਣ ਕਾਹਦਾ ਬਚਣਾ ਮੁੜ ਕੇ, ਤੇ ਵੀ ਇਹਨੇ ਪੈਲੀ ਵੀ ਵੇਚ ਦੇਣੀ ਹੈ। ਮੈਨੂੰ ਆਖਣ ਵੀ ਤੁਸੀਂ ਇਹਨੂੰ ਛੱਡ ਦਿਓ, ਮੇਰੇ ਪਰਿਵਾਰ ਸਾਰਾ ਆਂਦਾ ਆਖੇ ਵੀ ਅਸੀਂ ਤੇਰੇ ਨਾਲ ਵਰਤਣਾ ਨਹੀਂ, ਤੂੰ ਇਹਨੂੰ ਛੱਡ ਦੇ। ਮੈਂ ਕਿਹਾ ਨਾ ਤਾਂ ਮੈਂ ਵਿਆਹ ਕਰਵਾਉਣਾ ਵੀ ਨਾ ਮੈਂ ਹੋਰ ਕੁਛ ਨਹੀਂ ਕਰਨਾਗਾ, ਮੇਰੀ ਜ਼ਿੰਦਗੀ ਇਹਦੇ ਨਾਲ ਜਿਵੇਂ ਲਿਖੀ ਆ ਮੈਨੂੰ ਨਿਭ ਲੈਣ ਦਿਓ। ਫਿਰ ਵੀ ਮੈਂ ਇਹਨਾਂ ਤੋਂ ਧੱਕੇ ਨਾਲ ਵੀ ਮੈਂ ਤਾਂ ਅਸੀਂ ਦੁਕਾਨਾਂ ਛਡਵਾਈਆਂ ਤੇ ਦੁਕਾਨਾਂ ਛਡਵਾ ਕੇ ਹੁਣ ਇਹਨਾਂ ਨੂੰ ਵੀ ਬਹਾਲ ਕਰ ਰਹੇ ਹਾਂ ਵੀ ਚੱਲ ਅੱਗੇ ਆਪਣੀ ਜ਼ਿੰਦਗੀ ਸਾਰਿਆਂ ਦੀ ਵਧੀਆ ਨਿਕਲੇ, ਬੰਗਾ ਬੱਚਿਆਂ ਦੀ ਵੀ ਜਵਾਨੀ ਵਧੀਆ ਲੱਗੇ, ਬੱਚਿਆਂ ਨੂੰ ਵਧੀਆ ਸਕੂਲ 'ਚ ਪੜ੍ਹਾਈ ਜਾਂਦੇ ਹਾਂ। ਤੇ ਵੀ
ਜਦੋਂ ਤੋੜ ਲੱਗਦੀ ਸੀ ਇਹਨਾਂ ਨੂੰ, ਜਦੋਂ ਛੱਡਣ ਦੀ ਕੋਸ਼ਿਸ਼ ਕੀਤੀ, ਉਦੋਂ ਫਿਰ ਤੁਸੀਂ ਕੀ ਕਰਦੇ ਰਹੇ?
ਇਹਨਾਂ ਨੂੰ ਮੈਂ ਪਹਿਲਾਂ ਤਾਂ ਇਹ ਓਵਰਡੋਜ਼ ਵੀ ਉਹ ਲੈ ਲੈਂਦੇ ਸੀ ਟੀਕਾ ਰੋਜ਼ ਰੋਜ਼ਾਨਾ ਆਪ। ਫਿਰ ਇਹਨਾਂ ਨੂੰ ਕਰਦੇ ਕਰਾਉਂਦੇ ਵੀ ਮੈਂ ਹੌਲੀ ਹੌਲੀ ਜਦੋਂ ਇਹਨਾਂ ਨੂੰ ਹਸਪੀਟਲ 'ਚ ਦਾਖਲ ਕਰਵਾਇਆ, ਉਦੋਂ ਫਿਰ ਇਹਨਾਂ ਨੂੰ ਮਹੀਨਾ ਅਸੀਂ ਪਹਿਲਾਂ ਰੱਖਿਆ, ਉਦੋਂ ਵੀ ਕੋਈ ਫਰਕ ਨਾ ਪਿਆ ਵੀ ਇਹ ਇੱਥੇ ਆ ਕੇ ਫੇਰ ਲੱਗ ਜਾਂਦਾ ਸੀਗਾ। ਫਿਰ ਇਹਨੂੰ ਸੈਂਟਰ 'ਚ ਕਰਵਾਇਆ, ਉੱਥੋਂ ਵੀ ਇਹਨੇ ਵੀ 3 ਮਹੀਨੇ ਲਾਇਆ, 3 ਮਹੀਨੇ ਵਧੀਆ ਰਿਹਾ, ਆ ਕੇ ਇਹਨੇ ਉਸੇ ਨਸ਼ੇ ਤੇ ਫੇਰ ਇਹਨਾਂ ਨੇ ਵੀ ਉੱਥੇ ਡਿੱਗ ਪਏ ਜੈਤੋ ਜਦੋਂ, ਉਦੋਂ ਇਹਨਾਂ ਦਾ ਨਸ਼ਾ ਛਡਵਾਇਆ, ਉਦੋਂ ਵੀ ਇਹਨਾਂ ਨੇ ਕੋਈ ਅਸਰ ਨਹੀਂ ਗਾ। ਹੁਣ ਅਖੀਰਲੀ ਆਹੀ ਚਾਂਸ ਸੀਗਾ, ਹੁਣ ਇਹਨਾਂ ਨੇ ਵੀ ਨਸ਼ਾ ਹੁਣ ਜਮਾਂ ਛੱਡ ਚੁੱਕੇ ਆ ਨਸ਼ਾ, ਕਿਉਂਕਿ ਜਿਉਂ ਕਿ ਇਹਦੇ ਸੱਟ ਵੱਜੀ ਆ, ਸੱਟ ਵੱਜੀ ਤੋਂ ਪਤਾ ਨਹੀਂ ਕੀ ਇਹਨਾਂ ਦੇ ਮਨ 'ਚ ਆਇਆ, ਪਤਾ ਨਹੀਂ ਕੋਈ ਅੰਦਰੋਂ ਕੋਈ ਕੀੜਾ ਉੱਠਿਆ ਵੀ ਆਪਾਂ ਨਸ਼ੇ ਕਰਕੇ ਵੀ ਖਣੀ ਕੰਮ ਤੋਂ ਆਇਆ ਸੀ ਉਹਦੇ ਵੀ, ਫਿਰ ਅੱਗੇ ਦਿਹਾੜੀਆਂ ਕਰਦਾ ਸੀਗਾ, ਜਿੰਨਾ ਦਿਹਾੜੀ ਕਰਦਾ ਸੀ ਉਹਨਾਂ ਕੁ ਖਾ ਲੈਂਦਾ ਸੀਗਾ ਤੇ ਵੀ ਘਰੋਂ ਮੰਗਣੋਂ ਹਟ ਗਿਆ ਸੀਗਾ। ਤੇ ਉਹਦੇ ਕਰਕੇ ਵੀ ਸਾਨੂੰ ਐਂ ਹੋ ਗਿਆ ਸੀ ਚੱਲ ਆਪਦਾ ਕਮਾ ਕੇ ਖਾਈ ਜਾਂਦਾ, ਖਾਈ ਜਾਣ ਦੇ, ਕਿਉਂਕਿ ਮੈਂ ਆਪ 1.5 ਸਾਲ ਦੁਕਾਨ ਤੇ ਲੱਗੀ ਰਹੀ ਆ, ਮੈਨੂੰ ਕੋਈ ਬੱਚਿਆਂ ਦੀ ਸੋਝ ਨਹੀਂ ਸੀ, ਕੋਈ ਆਪਦੀ ਸੋਝ ਨਹੀਂ ਸੀਗੀ ਤੇ ਬਹੁਤ ਔਖੇ ਹੀ ਦਿਨ ਕੱਟੇ ਸੀਗੇ। ਤੇ ਹੁਣ ਵੀ ਮਹਾਰਾਜ ਦੀ ਕਿਰਪਾ, ਚੱਲ ਆਪਦਾ ਆਈ ਚਲਾਈ ਇੰਨੇ ਕੁ ਨਾਲ ਚੱਲੀ ਜਾਂਦੀ ਆ, ਚਲੇ ਜਾ ਕੇ ਇੰਨੇ ਕੁ ਨਾਲ ਹੌਸਲਾ ਵੱਧ ਜਾਂਦਾ ਜਨਾਨੀ ਦਾ ਵੀ ਚੱਲ ਮੇਰਾ ਬੰਦਾ ਕੰਮ ਕਰਦਾ, ਇੰਨੇ ਨਾਲ ਵੀ।
ਜਿਹੜੇ ਪਰਿਵਾਰਾਂ 'ਚ ਨੌਜਵਾਨ ਨਸ਼ਾ ਕਰ ਰਹੇ ਆ ਜਾਂ ਉਹਨਾਂ ਦੇ ਕੋਈ ਜੀ ਕੋਈ ਨਸ਼ਾ ਕਰ ਰਿਹਾ, ਉਹ ਉਹਨਾਂ ਨੂੰ ਕੀ ਦੱਸਣਾ ਚਾਹੁੰਦੇ ਵੀ ਕਿਹੜੇ ਸਹੀ ਹਿਸਾਬ ਨਾਲ ਆਪਣੇ ਪਰਿਵਾਰ ਦੇ ਮੈਂਬਰ ਦਾ ਨਸ਼ਾ ਛਡਾ?
ਪ੍ਰੇਮ ਪਿਆਰ ਨਾਲ ਹੀ ਬੰਦਾ ਨਸ਼ਾ ਛੱਡਦਾ ਹੈ। ਜੇ ਆਪਾਂ ਆਖਾਂਗੇ ਗੁੱਸੇ ਨਾਲ, ਗੁੱਸੇ ਨਾਲ ਕੋਈ ਬੰਦਾ ਨਹੀਂ ਨਸ਼ਾ ਛੱਡ ਸਕਦਾ।
ਮਤਲਬ ਵੀ ਗੁੱਸੇ ਨਾਲ ਨਹੀਂ ਨਸ਼ਾ ਛੁੱਟਦਾ, ਪਿਆਰ ਨਾਲ ਉਹਨੂੰ ਸਮਝਾਉਣਾ ਪੈਂਦਾ।
ਹਾਂਜੀ ਹਾਂਜੀ, ਕੋਈ ਵੀ ਗੱਲ ਆਪਾਂ ਨੂੰ ਪਿਆਰ ਨਾਲ ਆਖਾਂਗੇ ਵੀ ਜੇ ਆਪਣੇ ਬੱਚਿਆਂ ਦਾ ਅੱਗੇ ਕੀ ਬਣੂਗਾ, ਆਪਾਂ ਨੂੰ ਕਿਸੇ ਨੇ ਬੁਲਾਉਣਾ ਨਹੀਂ, ਆਪਾਂ ਨੂੰ ਕਿਸੇ ਨੇ ਕੁਛ ਉਹ ਨਹੀਂ ਕਰਨਾ, ਐਂ ਹੌਲੀ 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 ਬੈਠੇ ਗੱਲਾਂ ਉਹਨਾਂ ਦੇ ਦਿਮਾਗ 'ਚ ਬਹਾਈ ਜਾਂਦੀਆਂ ਤੇ ਵੀ ਉਹਦੇ ਕਰਕੇ ਉਹ ਹੁੰਦਾ।
ਤੁਸੀਂ ਐਡਾ ਵੱਡਾ ਸਿਦਕ ਰੱਖਿਆ, ਇੰਨਾ ਹੌਸਲਾ ਰੱਖਿਆ, ਉਹਦੇ ਲਈ ਮੈਂ ਵੀ ਤੁਹਾਡਾ ਵੀ ਸ਼ੁਕਰਗੁਜ਼ਾਰੀ ਕਰ ਸਕਦੇ ਹਾਂ ਵੀ ਇੱਕ ਔਰਤ ਹੀ ਹੈ ਜਿਹੜੀ ਘਰ ਨੂੰ ਸਵਰਗ ਬਣਾ ਸਕਦੀ ਹੈ, ਔਰਤ ਹੀ ਹੈ ਜਿਹੜੀ ਘਰ ਨੂੰ ਨਰਕ ਬਣਾ ਦਿੰਦੀ ਹੈ। ਤੇ ਐਸੀਆਂ ਔਰਤਾਂ ਦਾ ਵੀ ਜ਼ਰੂਰ ਹੌਸਲਾ ਵੀ ਵਧਾਉਣਾ ਚਾਹੀਦਾ ਹੈ। ਇਹੀ ਸਾਡੇ ਪੰਜਾਬ ਦੀ ਅਸਲੀ ਜਿਹੜੀ ਪੀੜ੍ਹੀ ਹੈ ਜਾਂ ਅਸਲ ਪੰਜਾਬ ਆ, ਜਿਹੜੀਆਂ ਸਾਡੀਆਂ ਧੀਆਂ, ਮਾਵਾਂ, ਨੂੰਹਾਂ, ਉਹ ਇਹ ਪੰਜਾਬ ਦੇ ਪੂਰਾ ਵਿਰਸੇ ਨੂੰ ਦਰਸਾਉਂਦੀਆਂ ਕਿ ਕਿਵੇਂ ਸਿਦਕ ਦੇ ਨਾਲ ਆਪਣੇ ਪਤੀ ਨੂੰ ਉਸ ਦਲਦਲ ਚੋਂ ਕੱਢ ਕੇ ਹੁਣ ਜ਼ਿੰਦਗੀ ਦੀ ਅਸਲੀ ਲੀਹ ਦੇ ਉੱਪਰ ਤੋਰ ਦਿੱਤਾ। ਤੁਸੀਂ ਸਾਡੀ ਇਹ ਵੀਡੀਓ ਤੇ ਐਂਡ ਤੱਕ ਪਹੁੰਚ ਗਏ ਹੋ ਤਾਂ ਸਾਡੀ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਕਿਸੇ ਵੀ ਪਲੇਟਫਾਰਮ ਤੇ ਹੋ ਤਾਂ ਸਾਨੂੰ ਫੀਡਬੈਕ ਜ਼ਰੂਰ ਦਿਓ। ਤੁਸੀਂ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।